ਪੰਜਾਬ ਦੀਆਂ ਪੇਂਡੂ ਪੰਚਾਇਤਾਂ ਦੇ ਨਾਲ ਜੁੜੀ ਵੱਡੀ ਖਬਰ ਹੈ। ਪੰਚਾਇਤਾਂ ਨੂੰ ਮੁੜ ਭੰਗ ਕਰਨ ਦਾ ਮਨ ਬਣਾ ਲਿਆ ਪੰਜਾਬ ਸਰਕਾਰ ਨੇ। ਇਸ ਬਾਬਤ ਇਸੇ ਹੀ ਮਹਿਕਮੇ ਨੇ ਡੀਡੀਪੀਓਜ਼ ਜਿੰਨੇ ਸਮੂਹ ਜ਼ਿਲ੍ਹਿਆਂ ਦੇ ਨੇ, ਉਹਨਾਂ ਨੂੰ, ਜ਼ਿਲ੍ਹਾ ਵਿਕਾਸ ਅਫਸਰ ਨੇ ਜਿਹੜੇ ਪੰਚਾਇਤਾਂ ਦੇ, ਉਹਨਾਂ ਨੂੰ ਇੱਕ ਚਿੱਠੀ ਕੱਢ ਦਿੱਤੀ ਹੈ, ਜਿਸ ਦੇ ਵਿੱਚ ਵਿਸ਼ਾ ਪਾਇਆ ਗਿਆ ਕਿ ਪੰਚਾਇਤਾਂ ਨੂੰ ਭੰਗ ਕਰਕੇ ਪ੍ਰਬੰਧਕਾਂ ਦੀ ਨਿਯੁਕਤੀ ਕਰਨ ਸੰਬੰਧੀ। ਇਸ ਮਾਮਲੇ ਦੇ ਬਾਰੇ ਇੱਕ ਚਿੱਠੀ ਹੈ ਜਿਹੜੀ ਸਾਡੇ ਵੀ ਹੱਥ ਲੱਗੀ ਹੈ, ਉਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਅਗਸਤ ਮਹੀਨੇ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਵੀ ਪੰਜਾਬ ਸਰਕਾਰ ਨੇ, ਹਾਲੇ ਸਮਾਂ ਪਿਆ ਸੀ ਪੰਚਾਇਤਾਂ ਦਾ, ਤਾਂ ਉਦੋਂ ਭੰਗ ਕਰ ਦਿੱਤੀਆਂ ਸੀ। ਫਿਰ ਪੰਚਾਇਤ ਯੂਨੀਅਨ ਪੰਜਾਬ ਹਾਈ ਕੋਰਟ ਜਾਂਦੀ ਹੈ, ਦਰਵਾਜ਼ਾ ਖੜਕਾਇਆ ਜਾਂਦਾ ਹੈ, ਉੱਥੇ ਅਰਜੀ ਲਾਈ ਜਾਂਦੀ ਹੈ, ਜਿਸ ਦੇ ਕਰਕੇ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਉਸ ਤੋਂ ਬਾਅਦ ਸਰਕਾਰ ਨੇ ਅਫਸਰਾਂ ਦੇ ਉੱਤੇ ਸਭ ਕੁਝ ਝਾੜ ਦਿੱਤਾ, ਜਿਸ ਦੇ ਵਿੱਚ ਪ੍ਰਮੁੱਖ ਸਕੱਤਰ ਡੀਕੇ ਤਿਵਾੜੀ ਤੇ ਨਾਲ ਹੀ gurpreet singh khaira, ਜਿਹੜੇ ਉਸ ਵਕਤ ਪੰਜਾਬ ਮਹਿਕਮੇ ਦੇ ਪੇਂਡੂ ਪੰਚਾਇਤਾਂ ਵਿਕਾਸ ਦੇ ਮਹਿਕਮੇ ਦੇ ਜਿਹੜੇ ਜਿਹੜੇ ਸਨ ਡਾਇਰੈਕਟਰ gurpreet singh khaira, ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਹਾਲਾਂਕਿ ਉਹਨਾਂ ਦੀ ਵੀ ਬਹਾਲੀ ਹੈ ਜਿਹੜੀ ਬਾਅਦ ਵਿੱਚ ਹੋ ਜਾਂਦੀ ਹੈ ਡੀਕੇ ਤਿਵਾੜੀ ਹੋਰਾਂ ਦੀ, ਕਿਉਂਕਿ ਸਰਕਾਰ ਨੇ ਕੇਂਦਰ ਕੋਲੋਂ ਕੇਸ ਬਣਾ ਕੇ ਹੀ ਨਹੀਂ ਭੇਜਿਆ ਸੀ। ਤਾਂ ਹੁਣ ਫਿਰ ਕਿਉਂਕਿ ਤੀਹ ਦਸੰਬਰ ਦੋ ਹਜ਼ਾਰ ਅਠਾਰਾਂ ਦਾ ਦਿਨ ਸੀ ਜਦੋਂ ਪਿਛਲੀ ਵਾਰ ਪੰਚਾਇਤਾਂ ਪਿਛਲੀ ਟਰਮ ਦੀਆਂ ਹੋਈਆਂ, ਉਸ ਦਾ ਕਾਰਜਕਾਲ ਪੂਰਾ ਹੋ ਚੁੱਕਾ ਹੈ। ਤਾਂ ਹੁਣ ਹੋ ਸਕਦਾ ਸਰਕਾਰ ਨੇ ਫਿਰ ਕਾਨੂੰਨੀ ਰਾਏ ਲੈ ਲਈ ਹੋਵੇ ਕਿ ਉਦੋਂ ਤਾਂ ਹਾਲੇ ਪੰਚਾਇਤਾਂ ਦਾ ਸਮਾਂ ਪਿਆ ਸੀ ਕਾਰਜਕਾਲ ਪੂਰਾ ਹੋਣ ਦਾ, ਇਸ ਕਰਕੇ ਉਸ ਫੈਸਲੇ ਦੇ ਉੱਤੇ ਵੱਡੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਸਰਕਾਰ ਨੇ ਯੂ ਟਰਨ ਲਿਆ, ਫੈਸਲਾ ਵਾਪਸ ਲੈ ਲਿਆ। ਹੁਣ ਜਦੋਂ ਮਿਆਦ ਪੁੱਗ ਚੁੱਕੀ ਹੈ, ਖਤਮ ਹੋ ਚੁੱਕੀ ਹੈ, ਤਾਂ ਉਸ ਵਕਤ ਸਰਕਾਰ ਨੇ ਚਿੱਠੀ ਕੱਢੀ ਹੈ ਪੰਦਰਾਂ ਜਨਵਰੀ ਵੀਹ ਸੌ ਚੌਵੀ ਨੂੰ। ਇਸ ਤੋਂ ਪਹਿਲਾਂ ਅਗਸਤ ਮਹੀਨੇ ਦੇ ਵਿੱਚ ਕੱਢੀ ਤਾਂ ਪੰਚਾਇਤ ਯੂਨੀਅਨ ਪੰਜਾਬ ਨੂੰ ਇਸ ਦੇ ਉੱਤੇ ਇਤਰਾਜ਼ ਹੋਇਆ, ਉਹ ਚਲੇ ਗਏ ਹਾਈ ਕੋਰਟ ਤੇ ਵਕੀਲਾਂ ਦੇ ਜ਼ਰੀਏ, ਕਾਨੂੰਨੀ ਨੁਕਤਿਆਂ ਦੇ ਜ਼ਰੀਏ ਆਪਣਾ ਕੇਸ ਜਿੱਤ ਕੇ ਆਉਂਦੇ ਨੇ, ਬੜੇ ਖੁਸ਼ੀ ਮਨਾਉਂਦੇ ਨੇ, ਕਿਉਂਕਿ ਉਸ ਵਕਤ ਸਰਕਾਰ ਨੇ ਦਲੀਲ ਦਿੱਤੀ ਸੀ ਕਿ ਜਿਹੜਾ ਫੰਡ ਪਿਆ ਪੰਚਾਇਤਾਂ ਨੂੰ ਦਿੱਤਾ ਹੋਇਆ ਉਸ ਦੀ ਦੁਰਵਰਤੋਂ ਨਾ ਹੋ ਜਾਵੇ। ਤਾਂ ਉਦੋਂ ਫਿਰ ਪੰਚਾਇਤ ਯੂਨੀਅਨ ਪੰਜਾਬ ਨੇ ਆਪਣੀਆਂ ਦਲੀਲਾਂ ਰੱਖੀਆਂ ਕਿ ਨਗੂਣੇ ਜੇ ਫੰਡ ਦੀ ਦੁਰਵਰਤੋਂ ਦਾ ਫਿਕਰ ਹੈ ਸਰਕਾਰ ਨੂੰ, ਪਰ ਇਹ ਸਿਰਫ ਬਹਾਨਾ ਬਣਾਇਆ ਜਾ ਰਿਹਾ, ਸਰਕਾਰ ਆਪਣੀ ਪਾਰਟੀ ਦੇ ਬੰਦਿਆਂ ਨੂੰ ਪ੍ਰਬੰਧਕਾਂ ਵਜੋਂ ਲਗਾ ਕੇ ਕਿ ਉਹ ਕੰਮ ਕਰਵਾ ਦਿਆ ਕਰਨਗੇ, ਇਸ ਤਰੀਕੇ ਨਾਲ ਹੌਲੀ-ਹੌਲੀ ਕੈਪਚਰ ਕਰ ਲਿਆ ਜਾਵੇ। ਪਿੰਡਾਂ ਦੀ ਰਾਜਨੀਤੀ ਹੈ ਜਿਹੜੀ ਬੂਥ ਲੈਵਲ ਦੀ ਰਾਜਨੀਤੀ ਹੈ, ਇਹ ਇਲਜ਼ਾਮ ਲਾਏ ਸਨ ਪੰਚਾਇਤ ਯੂਨੀਅਨ ਪੰਜਾਬ ਵੱਲੋਂ ਤੇ ਹੋਰਨਾਂ ਪਾਰਟੀਆਂ ਨੇ ਵੀ ਸਖਤ ਵਿਰੋਧ ਕੀਤਾ ਸੀ aam aadmi party ਦੀ ਸਰਕਾਰ ਦਾ। ਤਾਂ ਇਸ ਵਕਤ ਇੱਕ ਵਾਰੀ ਫੇਰ ਇਹੋ ਹੀ ਫੈਸਲਾ ਲੈ ਲਿਆ ਗਿਆ ਜਿਸ ਤੇ ਪਹਿਲਾਂ ਯੂ ਟਰਨ ਲਿਆ ਸੀ ਪੰਜਾਬ ਸਰਕਾਰ ਨੇ। ਇਸ ਬਾਬਤ pendu vikas ਤੇ ਪੰਚਾਇਤ ਵਿਭਾਗ ਦੇ ਵੱਲੋਂ ਇੱਕ ਚਿੱਠੀ ਕੱਢੀ ਗਈ ਹੈ, ਜਿਸ ਦੇ ਵਿੱਚ ਜਿੰਨੇ ਵੀ ਸੂਬੇ ਦੇ ਸਮੂਹ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਨੇ, ਡੀਡੀਪੀਓਜ਼ ਨੇ, ਉਹਨਾਂ ਨੂੰ ਇਹ ਚਿੱਠੀ ਕੱਢੀ ਗਈ ਹੈ, ਜਿਸ ਦਾ ਪੱਤਰ ਨੰਬਰ ਡੀਪੀਈ ਦੋ ਦੋ ਪਚੱਤਰ ਦੋ ਹਜ਼ਾਰ ਤੇਈ ਇੱਕ ਸੌ ਤੇਰਾਂ, ਮਿਤੀ ਪੰਦਰਾਂ ਇੱਕ ਵੀਹ ਸੌ ਚੌਵੀ, ਜਿਸ ਦਾ ਵਿਸ਼ਾ ਰੱਖਿਆ ਗਿਆ ਗ੍ਰਾਮ ਪੰਚਾਇਤਾਂ ਨੂੰ ਭੰਗ ਕਰਕੇ ਪ੍ਰਬੰਧਕ ਨਿਯੁਕਤ ਕਰਨ ਸੰਬੰਧੀ। ਇਸ ਵਿੱਚ ਲਿਖਿਆ ਗਿਆ ਚਿੱਠੀ 'ਚ, ਸਰਕਾਰ ਵੱਲੋਂ ਗ੍ਰਾਮ ਪੰਚਾਇਤਾਂ ਦੀਆਂ ਆਮ ਚੋਣਾਂ ਨੇੜੇ ਭਵਿੱਖ ਵਿੱਚ ਕਰਵਾਈਆਂ ਜਾ ਰਹੀਆਂ ਨੇ। ਇਹਨਾਂ ਆਮ ਚੋਣਾਂ ਤੋਂ ਪਹਿਲਾਂ ਗ੍ਰਾਮ ਪੰਚਾਇਤਾਂ ਨੂੰ ਪੰਜਾਬ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਦੀ ਧਾਰਾ ਉਨੱਤੀ ਏ ਅਧੀਨ ਭੰਗ ਕਰਕੇ ਗ੍ਰਾਮ ਪੰਚਾਇਤਾਂ ਦੇ ਰਿਕਾਰਡ ਦੀ ਸੰਭਾਲ ਲਈ A E, J E, V D O, S C P O ਤੇ ਨਾਲ ਹੀ ਪੰਚਾਇਤ ਅਫਸਰਾਂ ਨੂੰ ਪ੍ਰਬੰਧਕ ਨਿਯੁਕਤ ਕਰਨ ਲਈ ਸਰਕਾਰ ਦਾ ਵਿਚਾਰ ਹੈ। ਇਹ ਸਰਕਾਰ ਵੱਲੋਂ ਚਿੱਠੀ ਕੱਢੀ ਜਾ ਰਹੀ ਹੈ। ਇਸ ਤੋਂ ਬਾਅਦ ਪਹਿਲੀ ਮੀਟਿੰਗ ਤੋਂ ਪੰਜ ਸਾਲਾਂ ਮਿਆਦ ਖਤਮ ਹੋਣ ਉਪਰੰਤ ਗ੍ਰਾਮ ਪੰਚਾਇਤਾਂ ਦਾ ਕੰਮਕਾਜ ਚਲਾਉਣ ਲਈ ਪ੍ਰਬੰਧਕ ਨਿਯੁਕਤ ਕੀਤੇ ਜਾਣੇ ਹਨ। ਇਸ ਲਈ ਪ੍ਰਬੰਧਕਾਂ ਨੂੰ ਗ੍ਰਾਮ ਪੰਚਾਇਤਾਂ ਦੀ ਵੰਡ ਕਰਕੇ ਹੇਠ ਲਿਖੇ ਪਰਫਾਰਮੇ ਵਿੱਚ ਸੂਚਨਾ ਵਿਸ਼ੇਸ਼ ਦੂਤ ਰਾਹੀਂ ਪੈਨ ਡਰਾਈਵ ਸਮੇਤ ਸਾਫਟ ਕਾਪੀ ਮਿਤੀ ਸੋਲਾਂ ਇੱਕ ਦੋ ਹਜ਼ਾਰ ਚੌਵੀ ਨੂੰ ਹਰ ਹਾਲਤ ਵਿੱਚ ਭੇਜਣੀ ਯਕੀਨੀ ਬਣਾਈ ਜਾਵੇ। ਇਹ ਵਿਸ਼ੇਸ਼ ਧਿਆਨ ਰੱਖਿਆ ਜਾਵੇ ਕਿ ਪਹਿਲੀ ਮੀਟਿੰਗ ਦੀ ਮਿਤੀ ਦੀ ਅਧਿਕਾਰੀ ਚੰਗੀ ਤਰ੍ਹਾਂ ਦਸਤਾਵੇਜ਼ੀ ਸਬੂਤ ਵੇਖ ਕੇ ਤਸੱਲੀ ਕਰ ਲੈਣ। ਇਸ ਤਰ੍ਹਾਂ ਦਾ ਜਿਹੜੀ ਆ ਚਿੱਠੀ ਆ ਜਿਹੜੀ ਕੱਢ ਦਿੱਤੀ ਗਈ ਹੈ, ਇੱਕ ਪਰਫਾਰਮਾ ਨਾਲ ਨੱਥੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹੇ ਦਾ ਨਾਮ ਹੋਵੇਗਾ ਲੜੀ ਨੰਬਰ ਇੱਕ ਦੇ ਵਿੱਚ, ਫਿਰ ਬਲਾਕ ਦਾ ਨਾਮ ਹੋਵੇਗਾ, ਫਿਰ ਅਧਿਕਾਰੀ ਤੇ ਕਰਮਚਾਰੀ ਦਾ ਨਾਮ ਹੋਵੇਗਾ ਜਿਸ ਨੂੰ ਪ੍ਰਬੰਧਕ ਲਾਉਣਾ ਹੈ। ਫਿਰ ਅਲਾਟ ਕੀਤੀਆਂ ਜਿਹੜੀਆਂ ਗ੍ਰਾਮ ਪੰਚਾਇਤਾਂ ਦੇ ਨਾਮ ਹੋਣਗੇ, ਉਸ ਵਿੱਚ ਇੱਕ ਪੰਚਾਇਤ ਵੀ ਹੋ ਸਕਦੀ ਹੈ, ਬਹੁਤੀਆਂ ਵੀ ਹੋ ਸਕਦੀਆਂ ਨੇ। ਤਾਂ ਪਹਿਲੀ ਮੀਟਿੰਗ ਆ ਜਿਹੜੀ ਉਹ ਕਰਨ ਨੂੰ ਆਖਿਆ ਗਿਆ, ਜਿਸ ਦੇ ਵਿੱਚ ਉਸ ਦੀ ਮਿਤੀ ਪਾਈ ਜਾਵੇਗੀ ਔਰ ਸੋਲਾਂ ਤਰੀਕ ਨੂੰ, ਯਾਨੀ ਕਿ ਆਉਣ ਵਾਲੇ ਕੱਲ੍ਹ ਦੇ ਵਿੱਚ ਹੀ ਇਹ ਮੀਟਿੰਗ ਦਾ ਗੱਲ ਆਖ ਦਿੱਤੀ ਗਈ ਹੈ। ਤਾਂ ਪੰਜਾਬ ਸਰਕਾਰ ਨੇ ਮਨ ਬਣਾ ਲਿਆ ਕਿ ਪੰਚਾਇਤਾਂ ਦੀ ਮਿਆਦ ਪੂਰੀ ਹੋ ਚੁੱਕੀ ਹੈ, ਭੰਗ ਕਰਾਂਗੇ, ਪ੍ਰਬੰਧਕ ਨਿਯੁਕਤ ਕਰਾਂਗੇ। ਉਹ ਪ੍ਰਬੰਧਕ ਕਿਸੇ ਵੀ ਰੂਪ 'ਚ ਹੋ ਸਕਦੇ ਨੇ। ਤੇ ਨਾਲ ਹੀ ਜਿਹੜਾ ਇਲਜ਼ਾਮ ਲੱਗਦਾ ਰਿਹਾ, ਇਸ ਤੋਂ ਪਹਿਲਾਂ ਦੋਸ਼ ਲੱਗਿਆ ਕਿ ਪ੍ਰਬੰਧਕ ਕਿਸ ਨੂੰ ਲਾਇਆ ਜਾਣਾ ਹੈ, ਜਾਂ ਪ੍ਰਬੰਧਕ ਸਰਕਾਰੀ ਅਧਿਕਾਰੀ ਜਾਂ ਕਰਮਚਾਰੀ ਲੱਗਣਗੇ ਤਾਂ ਫਿਰ ਉਹ ਕਿਸ ਦੇ ਕਹਿਣ ਤੇ ਚੱਲਣਗੇ? ਕੀ ਪਿੰਡ ਦਾ ਜਿਹੜਾ ਮੌਜੂਦਾ ਸਰਪੰਚ ਇਸ ਵਕਤ ਕਾਰਜਕਾਲ ਦੇ ਵਿੱਚ ਸੀ, ਜਿਹੜੀਆਂ ਦੋ ਹਜ਼ਾਰ ਅਠਾਰਾਂ ਦੀਆਂ ਚੋਣਾਂ ਤੋਂ ਦੋ ਹਜ਼ਾਰ ਤੇਈ ਤੱਕ, ਕੀ ਉਸ ਦੀ ਮੰਨੀ ਜਾਵੇਗੀ ਜਾਂ ਫਿਰ ਪਿੰਡ ਦੇ ਵਿੱਚੋਂ ਹੀ ਕੋਈ ਇੱਕ ਬੰਦਾ ਸਿਲੈਕਟ ਕੀਤਾ ਜਾਵੇਗਾ ਸੱਤਾ ਧਿਰ ਦੇ ਵਿੱਚੋਂ, ਉਹ ਦੱਸੇਗਾ, ਹਦਾਇਤਾਂ ਦੇਵੇਗਾ ਕਿ ਪ੍ਰਬੰਧਕ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ? ਇਸ ਤਰ੍ਹਾਂ ਦੇ ਸ਼ੰਕੇ ਤੇ ਇਸ ਤਰ੍ਹਾਂ ਦੇ ਦੋਸ਼ ਨੇ ਜਿਹੜੇ ਪਹਿਲਾਂ ਵੀ ਜਿਹੜੇ ਨੇ ਖੜੇ ਹੋਏ ਤੇ ਲਗਾਏ ਵੀ ਗਏ। ਤਾਂ ਪੰਚਾਇਤ ਯੂਨੀਅਨ ਪੰਜਾਬ ਦਾ ਇਸ ਮਸਲੇ ਦੇ ਉੱਤੇ ਕੀ ਪ੍ਰਤੀਕਿਰਿਆ ਆਉਂਦੀ ਹੈ, ਇਹ ਵੀ ਜਲਦੀ ਪਤਾ ਲੱਗੇਗਾ। ਪਰ ਪੰਚਾਇਤਾਂ ਨੂੰ ਹੁਣ ਭੰਗ ਕਰਨ ਦਾ ਹੋ ਸਕਦਾ ਹੈ ਕਿ ਕਾਨੂੰਨੀ ਰਾਏ ਲੈਣ ਤੋਂ ਬਾਅਦ ਪੰਜਾਬ ਸਰਕਾਰ ਨੂੰ ਲੱਗਿਆ ਕਿ ਉਦੋਂ ਤਾਂ ਹਾਲੇ ਮਿਆਦ ਪਈ ਸੀ, ਜਿਸ ਦੇ ਕਰਕੇ ਸਾਨੂੰ ਉਹ ਫੈਸਲਾ ਵਾਪਸ ਲੈਣਾ ਪਿਆ। ਹਾਲਾਂਕਿ ਸਰਕਾਰ ਅੱਜ ਤੱਕ ਨਹੀਂ ਮੰਨੀ ਕਿ ਉਹ ਸਾਡੀ ਗਲਤੀ ਹੈ। ਪੰਚਾਇਤ ਮੰਤਰੀ laljit singh bhullar ਵੀ ਉਸ ਦੇ ਉੱਤੇ ਆਪਣੀ ਪ੍ਰਤੀਕਿਰਿਆ, ਆਪਣਾ ਸਪਸ਼ਟੀਕਰਨ ਦਿੰਦੇ ਨੇ, ਜਿਸ ਦੇ ਵਿੱਚ ਉਹ ਤਕਨੀਕੀ ਕਾਰਨ ਦੱਸਦੇ ਨੇ ਕਿ ਪੰਚਾਇਤਾਂ ਦਾ ਜਿਹੜਾ ਭੰਗ ਕਰਨ ਦਾ ਫੈਸਲਾ ਸੀ ਵਾਪਸ ਕਿਉਂ ਲੈ ਰਹੇ ਹਾਂ। ਹਾਲਾਂਕਿ ਉਸ ਦੇ ਵਿੱਚ ਦਸਤਾਵੇਜ਼ ਸਰਕਾਰੀ ਲੀਕ ਹੋ ਗਿਆ, ਜਿਸ ਨੂੰ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਪਬਲਿਕ ਡੋਮੇਨ ਦੇ ਵਿੱਚ ਟਵੀਟ ਦੇ ਰੂਪ ਦੇ ਵਿੱਚ ਵੀ ਕੀਤਾ ਕਿ ਆਹ ਦੇਖੋ, ਜਿਸ ਦੇ ਵਿੱਚ laljit singh bhullar ਪੰਚਾਇਤ ਮੰਤਰੀ ਦੇ ਦਸਤਖਤ ਵੀ ਨੇ, ਮੁੱਖ ਮੰਤਰੀ bhagwant mann ਦੇ ਦਸਤਖਤ ਵੀ ਨੇ, ਤਾਂ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਅਫਸਰ ਕਿਵੇਂ ਫੈਸਲਾ ਲੈ ਸਕਦੇ ਨੇ? ਬਾਅਦ ਵਿੱਚ ਇਹ ਵੀ ਇੱਕ ਗੱਲ ਚਰਚਾ ਦਾ ਵਿਸ਼ਾ ਕਿ ਜਿਹੜੇ ਕਾਰਜਕਾਰੀ ਜਾਂ ਵਾਧੂ ਚਾਰਜ ਦਿੱਤਾ ਗਿਆ ਡਾਇਰੈਕਟਰ ਜਿਹੜੇ ਅਮਿਤ ਕੁਮਾਰ ਸਨ ਆਈਐਸ, ਉਹ ਵੀ ਛੁੱਟੀ ਤੇ ਚਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਹਾਲੇ ਉਹ ਡਾਇਰੈਕਟਰ ਦਾ ਵਾਧੂ ਚਾਰਜ ਹੀ ਦਿੱਤਾ ਗਿਆ। ਇਸ ਤੋਂ ਪਹਿਲਾਂ gurpreet singh khaira ਜਿਹੜੇ ਡਾਇਰੈਕਟਰ ਹੁੰਦੇ ਸਨ ਉੱਥੇ ਰੈਗੂਲਰ ਡਾਇਰੈਕਟਰ ਦੇ ਰੂਪ ਵਿੱਚ, ਉਹਨਾਂ ਨੂੰ ਹਾਲੇ ਤੱਕ ਕੋਈ ਪੋਸਟਿੰਗ ਨਹੀਂ ਦਿੱਤੀ ਗਈ। ਤਾਂ ਕਿਤੇ ਨਾ ਕਿਤੇ ਗੱਲਾਂ ਇਹ ਵੀ ਚੱਲ ਰਹੀਆਂ ਨੇ ਕਿ ਅਜਿਹੇ ਮਹਿਕਮੇ ਦੇ ਵਿੱਚ ਡਾਇਰੈਕਟਰ ਦੀ ਪੋਸਟ ਦੇ ਉੱਤੇ ਕੋਈ ਅਫਸਰ ਇਸ ਕਰਕੇ ਵੀ ਹੋ ਸਕਦਾ ਹੈ ਜ਼ਿਆਦਾ ਦੇਰ ਬੈਠਣ ਨੂੰ ਤਿਆਰ ਨਹੀਂ, ਸਰਕਾਰ ਦੀ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਸਰਕਾਰ ਨੇ ਫੈਸਲੇ ਕਈ ਵਾਰੀ ਕਾਹਲੀ ਚ ਲਏ ਹੁੰਦੇ ਨੇ ਤੇ ਬਾਅਦ ਵਿੱਚ ਯੂ ਟਰਨ ਲੈਣ ਲੱਗਿਆਂ ਅਫਸਰਾਂ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਹੁਣ ਦੇਖਣਾ ਹੋਵੇਗਾ ਕਿ ਦੁਬਾਰਾ ਜਿਹੜਾ ਭੰਗ ਕਰਨ ਦਾ ਪੰਚਾਇਤਾਂ ਨੂੰ ਫੈਸਲਾ ਮਨ ਬਣਾਇਆ ਪੰਜਾਬ ਸਰਕਾਰ ਨੇ, ਉਸ ਦੇ ਬਾਰੇ ਨਤੀਜੇ ਕੀ ਨਿਕਲਦੇ ਨੇ। ਪਰ ਅਸੀਂ ਪਹਿਲਾਂ ਵੀ A B C Punjab ਦੇ ਜ਼ਰੀਏ ਤੁਹਾਡੇ ਤੱਕ ਇਹ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ, ਚਰਚਾ ਕਰ ਚੁੱਕੇ ਹਾਂ ਕਿ ਪੰਚਾਇਤੀ ਚੋਣਾਂ ਜੇਕਰ ਮਿਆਦ ਪੂਰੀ ਹੋ ਚੁੱਕੀ ਹੈ ਤਾਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਕਰਵਾਉਣ ਦੇ ਲਈ ਤਿਆਰ ਕਿਉਂ ਨਹੀਂ ਹੈ, ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ? ਹਾਲਾਂਕਿ ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਕਿ ਆਉਣ ਵਾਲੇ ਸਮੇਂ 'ਚ ਜਲਦੀ ਕਰਵਾਈਆਂ ਜਾਣਗੀਆਂ, ਹਾਲਾਂਕਿ ਤਾਰੀਖ ਦਾ ਜ਼ਿਕਰ ਨਹੀਂ ਹੈ। ਮੰਨਿਆ ਹੀ ਜਾ ਰਿਹਾ ਕਿ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਹੀ ਪੰਚਾਇਤੀ ਚੋਣਾਂ ਹੋ ਸਕਦਾ ਹੈ ਕਿ ਹੋਣ। ਇਸ ਤੋਂ ਪਹਿਲਾਂ ਜੇਕਰ ਹੁੰਦੀਆਂ ਨੇ ਤਾਂ ਫਿਰ ਫਰਵਰੀ ਮਹੀਨੇ ਦੇ ਅੰਦਰ ਅੰਦਰ ਹੀ ਸਾਰੀ ਪ੍ਰਕਿਰਿਆ ਜਿਹੜੀ ਆ ਪੂਰੀ ਕਰਨੀ ਪਵੇਗੀ, ਕਿਉਂਕਿ ਮਾਰਚ ਮਹੀਨੇ ਦੇ ਵਿੱਚ ਜਾ ਕੇ ਅੱਧ ਤੋਂ ਬਾਅਦ ਚੋਣ ਜ਼ਾਬਤਾ ਲੱਗਣ ਦੇ ਵੀ ਪੂਰੇ ਪੂਰੇ ਆਸਾਰ ਬਣੇ ਹੋਏ ਨੇ। ਤਾਂ ਪੰਚਾਇਤਾਂ ਨੂੰ ਭੰਗ ਕਰਨ ਦਾ ਤੇ ਪ੍ਰਬੰਧਕਾਂ ਨੂੰ ਨਿਯੁਕਤ ਕਰਨ ਦਾ ਫੈਸਲਾ ਸਰਕਾਰ ਦਾ ਤੁਹਾਨੂੰ ਕਿਵੇਂ ਲੱਗਦਾ ਹੈ? ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਸਹਿਮਤੀ ਰੱਖਦੇ ਹੋ, ਅਸਹਿਮਤੀ ਰੱਖਦੇ ਹੋ, ਜਾਂ ਪੰਚਾਇਤੀ ਚੋਣਾਂ ਕਦੋਂ ਹੋਣੀਆਂ ਚਾਹੀਦੀਆਂ ਨੇ, ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਖਿਆਲ ਹੈ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਕਿਸੇ ਅਗਲੇ ਜਾਣਕਾਰੀ ਦੇ ਲਈ ਅਗਲਾ ਅਪਡੇਟ ਜਿਵੇਂ ਵੀ ਆਉਂਦਾ, ਇਸ ਮਸਲੇ ਦੇ ਉੱਤੇ ਕਿਸੇ ਦੀ ਪ੍ਰਤੀਕਿਰਿਆ ਆਉਂਦੀ ਹੈ, ਉਸ ਬਾਬਤ ਵੀ ਜਾਣਕਾਰੀ ਅਸੀਂ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।